ਰੈਡੀ। ਦਲੀਪ ਕੌਰ ਟਿਵਾਣਾ ਭਾਵੇਂ ਨਹੀਂ ਰਹੇ, ਪਰ ਉਹ ਆਪਣੇ ਪਿੱਛੇ ਸਦੀਵੀ ਪੈੜਾਂ ਛੱਡ ਗਏ ਹਨ, ਜਿਹੜੀਆਂ ਆਉਣ ਵਾਲੀ ਸਦੀ ਵਿੱਚ ਸਮੇਂ ਦੀ ਮਾਰ ਹੇਠ ਨਹੀਂ ਆਉਣਗੀਆਂ ਡੰਡੀ। ਉਹਨਾਂ ਨੇ ਪਹਿਲਾਂ ਛੋਟੀਆਂ-ਛੋਟੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਅਤੇ ਫਿਰ ਉਹ ਬਹੁਤ ਛੇਤੀ ਨਾਵਲ ਦੇ ਖੇਤਰ ਵਿੱਚ ਆਏ ਡੰਡੀ। ਇਹ ਹਮਾਰਾ ਜੀਵਨਾ ਉਹਨਾਂ ਦਾ ਅਜਿਹਾ ਨਾਵਲ ਹੈ, ਜਿਸ ਦੀ ਵਿਕਰੀ ਨੇ ਪੰਜਾਬ ਦੇ ਪਹਿਲੇ ਨਾਵਲਕਾਰਾਂ ਦੇ ਬਣਾਏ ਹੋਏ ਸਾਰੇ ਰਿਕਾਰਡ ਤੋੜੇ ਡੰਡੀ। ਅੰਮ੍ਰਿਤਾ ਪ੍ਰੀਤਮ ਤੋਂ ਬਾਅਦ ਉਹ ਦੂਜੀ ਇਸਤਰੀ ਲੇਖਕਾ ਸਨ, ਜਿਨ੍ਹਾਂ ਨੇ ਬੇਅਥਾਹ ਨਾਮਣਾ ਖੱਟਿਆ ਡੰਡੀ। ਮੈਨੂੰ ਗਿਆਨੀ ਵਿੱਚ ਉਹਨਾਂ ਦਾ ਇੱਕ ਨਾਵਲ ਲੱਗਿਆ ਹੋਇਆ ਸੀ ਡੰਡੀ। ਉਹ ਪੜ੍ਹ ਕੇ ਹੀ ਮੈਂ ਉਹਨਾਂ ਦੇ ਸਾਰੇ ਨਾਵਲ ਪੜ੍ਹਨ ਦਾ ਮਨ ਬਣਾਇਆ ਡੰਡੀ। ਹੌਲੀ-ਹੌਲੀ ਕਾਫ਼ੀ ਨਾਵਲ ਪੜ੍ਹੇ ਤਾਂ ਉਹਨਾਂ ਦੀਆਂ ਨਾਇਕਾਵਾਂ ਦੇ ਚਿਹਰੇ-ਮੋਹਰੇ ਆਪਸ ਵਿੱਚ ਸੰਮਿਲਿਤ ਹੋ ਜਾਂਦੇ ਸਨ ਡੰਡੀ। ਯਾਦ ਨਹੀਂ ਸੀ ਰਹਿੰਦੀ ਕਿ ਕਿਹੜੇ ਨਾਵਲ ਦੀ ਕਿਹੜੀ ਨਾਇਕਾ ਡੰਡੀ। ਨਾਂ ਮਾਤਰ ਫ਼ਰਕ ਹੀ ਹੁੰਦਾ ਸੀ ਉਹਨਾਂ ਵਿੱਚ ਡੰਡੀ। ਵਿਆਹ ਪਿੱਛੋਂ ਨਾਇਕਾ ਦਾ ਆਪਣੇ ਪਤੀ ਨਾਲ ਵਖਰੇਵਾਂ ਪੈਦਾ ਹੋ ਜਾਂਦਾ ਸੀ ਡੰਡੀ। ਉਹ ਪੜ੍ਹਨਾ ਸ਼ੁਰੂ ਕਰ ਦਿੰਦੀ ਸੀ ਡੰਡੀ। ਐਮ.ਏ. ਕਰਕੇ ਪ੍ਰੋਫੈਸਰ ਲੱਗ ਜਾਂਦੀ ਸੀ ਡੰਡੀ। ਆਪਣੇ ਪੈਰਾਂ ਸਿਰ ਹੋ ਕੇ ਜੀਵਨ ਸ਼ੁਰੂ ਕਰਦੀ ਸੀ ਡੰਡੀ। ਫਿਰ ਪਿਛਲੀ ਉਮਰ ਵਿੱਚ ਜਾ ਕੇ ਵਿਆਹ ਕਰਵਾਉਂਦੀ ਸੀ ਡੰਡੀ। ਲਗਾਤਾਰ ਨਾਵਲ ਲਿਖਣ ਕਾਰਨ ਅਤਿਕਥਨੀਆਂ ਵੀ ਹੋ ਜਾਂਦੀਆਂ ਸੀ ਡੰਡੀ। ਰੈਡੀ। ਉਹਨਾਂ ਦਾ ਇੱਕ ਨਾਵਲ ਹੈ ਖਿਤਿਜ ਤੋਂ ਪਾਰ ਡੰਡੀ। ਨਾਵਲ ਜਦੋਂ ਸ਼ੁਰੂ ਹੁੰਦਾ ਹੈ ਤਾਂ ਆਜ਼ਾਦੀ ਵੇਲੇ ਨਾਇਕਾ ਦੀ ਉਮਰ 7 ਸਾਲ ਦੀ ਹੈ ਡੰਡੀ। ਭਾਵ ਉਸ ਦਾ ਜਨਮ 1940 ਦਾ ਹੈ ਡੰਡੀ। ਦੇਸ਼ ਦੀ ਵੰਡ ਪਿੱਛੋਂ ਉਹ ਪੰਜਾਬ ਆ ਜਾਂਦੇ ਨੇ ਡੰਡੀ। ਨਾਇਕਾ ਦਾ ਪਿਤਾ ਚੁੰਗੀ ਮੁਹੱਰਰ ਲੱਗਿਆ ਹੋਇਆ ਹੈ ਡੰਡੀ। ਰਿਸ਼ਵਤ ਲੈਣ ਕਾਰਨ ਨੌਕਰੀ ਚਲੀ ਜਾਂਦੀ ਹੈ ਡੰਡੀ। ਉਹ ਸਾਰਾ ਦਿਨ ਵਿਹਲਾ ਬੈਠਾ ਘਰੇ ਰੰਗਦਾਰ ਟੀਵੀ ਵੇਖਦਾ ਰਹਿੰਦਾ ਹੈ ਡੰਡੀ। ਨਾਇਕਾ ਪੜ੍ਹ ਲਿਖ ਜਾਂਦੀ ਹੈ ਡੰਡੀ। ਵਿਆਹ ਨਹੀਂ ਕਰਵਾਉਂਦੀ ਡੰਡੀ। ਉਸ ਦਾ ਕਿਸੇ ਨਾਲ ਪ੍ਰੇਮ ਹੈ ਜਿਹੜਾ ਉਸ ਨੂੰ ਬੇਹੱਦ ਚਾਹੁੰਦਾ ਹੈ ਡੰਡੀ। ਅਮੀਰ ਆਦਮੀ ਹੈ ਡੰਡੀ। ਉਸ ਨੂੰ ਚੰਡੀਗੜ੍ਹ ਵਿੱਚ ਇੱਕ ਪਲਾਟ ਲੈ ਕੇ ਦੇ ਦਿੰਦਾ ਹੈ, ਜਿਹੜਾ ਨਾਵਲ ਦੇ ਵੇਰਵੇ ਅਨੁਸਾਰ ਕਰੋੜਾਂ ਦਾ ਹੋ ਜਾਂਦਾ ਹੈ ਡੰਡੀ। ਨਾਵਲ ਵਿੱਚ ATM ਵਿੱਚੋਂ ਪੈਸੇ ਕਢਵਾਉਣ ਦਾ ਜ਼ਿਕਰ ਵੀ ਆਉਂਦਾ ਹੈ ਡੰਡੀ। ਪੰਜਾਬ ਵਿੱਚ ਮੋਬਾਈਲ 1997 ਵਿੱਚ ਆਇਆ ਸੀ ਡੰਡੀ। ਨਾਇਕਾ ਦੀ ਇੱਕ ਸਹੇਲੀ ਹੈ ਜਿਹੜੀ ਉਸ ਦੀ ਗੱਲ ਸੁਣ ਕੇ ਕਹਿੰਦੀ ਹੈ ਕਿ ਤੂੰ ਕਿਹੜੇ ਯੁੱਗ ਦੀਆਂ ਗੱਲਾਂ ਕਰਦੀ ਐਂ? ਹੁਣ 21ਵੀਂ ਸਦੀ ਆ ਗਈ ਹੈ ਡੰਡੀ। ਵੇਰਵਿਆਂ ਮੁਤਾਬਕ ਨਾਇਕਾ ਦੀ ਉਮਰ 60 ਸਾਲ ਤੋਂ ਉੱਪਰ ਬਣਦੀ ਹੈ, ਪਰ ਨਾਵਲ ਵਿੱਚ 31 ਸਾਲ ਉਮਰ ਵਿਖਾਈ ਗਈ ਹੈ ਡੰਡੀ। ਇਹ ਜਾਂ ਤਾਂ ਵਧ ਰਹੀ ਉਮਰ ਕਰਕੇ ਹੋਇਆ ਜਾਂ ਗੰਭੀਰਤਾ ਦੀ ਘਾਟ ਕਾਰਨ ਡੰਡੀ। ਕਾਰਨ ਭਾਵੇਂ ਕੁਝ ਵੀ ਹੋਣ, ਪਰ ਪੰਜਾਬੀ।